ਪ੍ਰੀ ਮਾਨਸੂਨ ਦੇ ਸ਼ੁਰੂਆਤ ਹੁੰਦਿਆਂ ਹੀ ਪਹਿਲੇ ਮੀਂਹ ਨੇ ਹੀ ਮਾਛੀਵਾੜਾ ਸਾਹਿਬ ਅਨਾਜ ਮੰਡੀ ਜਲਥਲ ਕਰ ਦਿੱਤੀ। ਇੱਕ ਵਾਰ ਤਾਂ ਦੇਖਣ ਨੂੰ ਅਜਿਹਾ ਲੱਗ ਰਿਹਾ ਸੀ ਕਿ ਜਿਵੇਂ ਅਨਾਜ ਮੰਡੀ ਨਹੀਂ, ਕੋਈ ਝੀਲ ਹੋਵੇ। ਇੱਕਦਮ ਆਏ ਤੇਜ਼ ਮੀਂਹ ਨੇ ਮੰਡੀ ਵਿੱਚ ਪਾਣੀ ਹੀ ਪਾਣੀ ਕਰ ਦਿੱਤਾ ਅਤੇ ਮੰਡੀ ਵਿੱਚ ਪਈ ਕਿਸਾਨਾਂ ਦੀ ਲੱਖਾਂ ਦੀ ਮੱਕੀ ਮੀਂਹ ਨਾਲ ਗਿੱਲੀ ਹੋ ਗਈ। ਜ਼ਿਕਰਯੋਗ ਹੈ ਕਿ ਕੁਝ ਸਮਾਂ ਪਹਿਲਾਂ ਹੀ ਮਾਛੀਵਾੜਾ ਸਾਹਿਬ ਅਨਾਜ ਮੰਡੀ ਦਾ ਕਰੋੜਾਂ ਰੁਪਏ ਦੇ ਬਜਟ ਦਾ ਨਵਾਂ ਸੀਵਰੇਜ ਪਾਇਆ ਗਿਆ ਸੀ। ਭਾਵੇਂ ਕਿ ਸੀਵਰੇਜ ਪਾਉਣ ਵੇਲੇ ਕਾਫੀ ਊਣਤਾਈਆਂ ਰਹਿ ਗਈਆਂ ਨੇ। ਦੋ ਤਿੰਨ ਵਾਰ ਸੀਵਰੇਜ ਨੂੰ ਪੱਟ ਕੇ ਦੁਬਾਰਾ ਦੁਬਾਰਾ ਪਾਇਆ ਗਿਆ, ਪਰ ਕਿਸੇ ਨਾ ਕਿਸੇ ਤਰੀਕੇ ਸੀਵਰੇਜ ਪਾਉਣ ਦੇ ਕੰਮ ਨੂੰ ਠੇਕੇਦਾਰ ਦੁਆਰਾ ਨੇਪਰੇ ਚਾੜ੍ਹ ਦਿੱਤਾ ਗਿਆ। ਪਰ ਅੱਜ ਪਹਿਲੇ ਮੀਂਹ ਨੇ ਹੀ ਸੀਵਰੇਜ ਦੀਆਂ ਧੱਜੀਆਂ ਉਡਾ ਦਿੱਤੀਆਂ। ਮੰਡੀ ਦੇ ਵਿੱਚ ਥਾਂ-ਥਾਂ ਝੀਲਾਂ ਦੇ ਰੂਪ ਵਿੱਚ ਖੜਾ ਪਾਣੀ ਨਵੇਂ ਪਾਏ ਸੀਵਰੇਜ ਨੂੰ ਮੂੰਹ ਚਿੜਾ ਰਿਹਾ ਹੈ। ਆਓ ਦੇਖਦੇ ਹਾਂ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਇਹ ਖਾਸ ਰਿਪੋਰਟ।
ਪ੍ਰਧਾਨ ਜੀ, ਨਵਾਂ ਸੀਵਰੇਜ ਪਿਆ ਤਾਂ ਫਿਰ ਝੀਲ ਦਾ ਰੂਪ ਧਾਰ ਲਿਆ, ਕੀ ਕਹੋਗੇ ਇਸ ਬਾਰੇ?
ਦੇਖੋ, ਤੁਸੀਂ ਇਹਨੂੰ ਕਹਿ ਸਕਦੇ ਹੋ ਨਵਾਂ? ਮੈਂ ਤਾਂ ਨਹੀਂ ਕਹਿ ਸਕਦਾ, ਕਿਉਂਕਿ ਜੋ ਹਾਲਾਤ 6 ਮਹੀਨੇ ਪਹਿਲਾਂ ਸੀ, ਉਹੀ ਹਾਲਾਤ ਅੱਜ ਨੇ। ਜੋ ਉਦੋਂ ਵੀ ਤੁਸੀਂ ਆਏ ਸੀ, ਉਦੋਂ ਵੀ ਤੁਸੀਂ ਹਾਲਾਤ ਦੇਖੇ ਸੀ ਤੇ ਅੱਜ ਵੀ ਹਾਲਾਤ ਸਮਕਾ ਉਸ ਤੋਂ ਬੱਤਰ ਲੱਗਦੇ ਨੇ ਜਿਹੜੇ ਹਾਲਾਤ ਨੇ, ਕਿਉਂਕਿ ਕਰੋੜਾਂ ਦਾ ਇਹ ਪ੍ਰੋਜੈਕਟ ਸੀਗਾ। ਸਾਨੂੰ ਵੀ ਸੁੱਖ ਦਾ ਸਾਹ ਆਇਆ ਸੀ ਵੀ 1982 ਤੋਂ ਬਾਅਦ ਜਦੋਂ ਤੋਂ ਮੰਡੀ ਬਣੀ, ਉਸ ਤੋਂ ਬਾਅਦ ਦੁਬਾਰਾ ਇਹ ਸੀਵਰੇਜ ਦੂਜੀ ਵਾਰ ਪੈਣ ਲੱਗਿਆ ਵੀ ਹੁਣ ਕੰਮ ਵਧੀਆ ਰਹੂਗਾ, ਇੱਥੇ ਮੰਡੀ ਦੇ ਵਿੱਚ ਪਾਣੀ ਨਹੀਂ ਖੜੂਗਾ। ਪਰ ਹੁਣ ਤੁਸੀਂ ਆਪ ਇਹ ਹਾਲਾਤ ਦੇਖ ਲਓ ਵੀ ਕੀ ਹੋ ਗਿਆ। ਇੱਥੇ ਆੜ੍ਹਤੀਆਂ ਦਾ ਲੱਖਾਂ ਦਾ ਨੁਕਸਾਨ ਹੋ ਚੁੱਕਿਆ, ਬੋਰੀਆਂ ਵੀ ਪਾਣੀ 'ਚ ਡੁੱਬ ਚੁੱਕੀਆਂ ਨੇ, ਕਿਉਂਕਿ ਮੱਕੀ ਦੀ ਫਸਲ ਐਸੀ ਹੈ ਜਿਹਨੂੰ ਮਾੜਾ ਜਿਹਾ ਪਾਣੀ ਲੱਗਿਆ ਜਦੇ ਖਰਾਬ ਹੋ ਜਾਂਦੀ ਹੈ।
ਜਿਹੜਾ ਆੜ੍ਹਤੀਆਂ ਦਾ, ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਜੀ ਲੱਖਾਂ ਦਾ, ਇਹ ਕੀ ਭਰਪਾਈ ਕਰਨਗੇ ਜੀ ਸਰਕਾਰ?
ਅਸੀਂ ਤਾਂ ਕਹਿੰਦੇ ਵੀ ਸਰਕਾਰ ਭਰਪਾਈ ਕਰੇ ਔਰ ਜਿਹੜਾ ਇਹ ਸੀਵਰੇਜ ਦੇ ਵਿੱਚ ਜਿਹੜਾ ਗਲਤ ਕੰਮ ਹੋਇਆ, ਇਹਦੀ ਇੱਕ ਨਿਰਪੱਖ ਏਜੰਸੀ ਤੋਂ ਜਾਂਚ ਕੀਤੀ ਜਾਵੇ, ਕਿਉਂਕਿ ਇੱਕ ਕਰੋੜਾਂ ਦਾ ਕੰਮ ਸੀ ਔਰ ਇਹ 'ਚ ਲੱਗਦਾ ਵੀ ਜੇ ਵੱਡਾ ਕੋਈ ਹੇਰ ਫੇਰ ਹੋਇਆ, ਕਿਉਂਕਿ ਸਰਕਾਰ ਦਾ ਕੰਮ ਪੈਸੇ ਭੇਜਣਾ, ਸਰਕਾਰ ਨੇ ਪੈਸੇ ਭੇਜੇ, ਅੱਗੇ ਕਰਨਾ ਠੇਕੇਦਾਰ ਨੇ ਹੈ ਔਰ ਏਜੰਸੀ ਜਿਹੜੇ ਉਹਨਾਂ ਦੇ ਅੱਗੇ ਸਰਕਾਰ ਦੇ ਨੁਮਾਇੰਦੇ ਹੁੰਦੇ ਨੇ, ਚਾਹੇ ਉਹ ਐਸਡੀਓ ਹੈ, ਜੇਈ ਹੈ, ਸਾਰਿਆਂ ਨੇ ਕਰਾਉਣਾ ਹੁੰਦਾ ਕੰਮ। ਤੇ ਉਹਨਾਂ ਨੇ ਇੱਥੇ ਪੜਤਾਲ ਕੀ ਕੀਤੀ ਵੀ ਕੰਮ ਸਹੀ ਹੋ ਰਿਹਾ ਕਿ ਨਹੀਂ ਹੋ ਰਿਹਾ? ਕਿਉਂਕਿ ਜਿੱਥੇ ਅਸੀਂ ਹੌਦੀਆਂ ਬਣਾਉਣ ਨੂੰ ਕਿਹਾ, ਉੱਥੇ ਹੌਦੀਆਂ ਨਹੀਂ ਬਣੀਆਂ। ਕਿਉਂਕਿ ਟੈਕਨੀਕਲ ਗੱਲਾਂ ਨੇ, ਇਹ ਸਾਰਾ ਬਲੂ ਪ੍ਰਿੰਟ ਚੈੱਕ ਕੀਤੇ ਜਾਣ ਵੀ ਕਿੱਥੇ ਕਿੱਥੇ ਕੀ ਕੀ ਕਮੀ ਰਹੀ।
ਕੋਈ ਧਾਂਦਲੀ ਲੱਗਦੀ ਹੈ ਜੀ ਤੁਹਾਨੂੰ ਇਹਦੇ ਵਿੱਚ?
ਬਿਲਕੁਲ ਧਾਂਦਲੀ ਲੱਗਦੀ ਹੈ ਜੀ, ਧਾਂਦਲੀ ਲੱਗਦੀ ਨਹੀਂ, ਧਾਂਦਲੀ ਹੈ ਇਹ 'ਚ ਧਾਂਦਲੀ। ਜੇ ਧਾਂਦਲੀ ਨਾ ਹੁੰਦੀ ਤਾਂ ਇੰਨੇ 6 ਮਹੀਨੇ 'ਚ ਪਾਣੀ ਉਹ ਕਿਵੇਂ ਰੁਕ ਜਾਂਦਾ? ਇਹ ਵੀ ਕਿਹਾ ਗਿਆ ਸੀ ਇੱਥੇ ਇੱਕ ਟ੍ਰੀਟਮੈਂਟ ਪਲਾਂਟ ਲਾਇਆ ਜਾਊਗਾ ਉਹਦੇ ਵਿੱਚ, ਉਹ ਹਜੇ ਤੱਕ ਨਹੀਂ ਲੱਗਿਆ। ਉਹ ਕਿਉਂ ਨਹੀਂ ਲੱਗਿਆ? ਹੁਣ ਠੇਕੇਦਾਰ ਵੀ ਆਪਣਾ ਕੰਮ ਬੰਦ ਕਰਕੇ ਜਾ ਚੁੱਕਿਆ। 19 ਤਰੀਕ ਨੂੰ ਸੈਕਟਰੀ ਸਾਹਿਬ ਨੇ ਵੀ ਚਿੱਠੀ ਕੱਢੀ ਹੈ ਮਹਿਕਮੇ ਨੂੰ ਵੀ ਭਾਈ ਜਿਹੜੇ ਰੋਡ ਗਲੀਆਂ ਢੱਕਣ ਟੁੱਟ ਚੁੱਕੇ ਨੇ, ਸਾਰੇ ਬੰਦ ਹੋ ਚੁੱਕੇ ਨੇ ਸੀਵਰੇਜ, ਵੀ ਬਰਸਾਤ ਦਾ ਮੌਸਮ ਹੈ, ਇਹਨੂੰ ਸਫਾਈ ਵੀ ਕਰਾਈ ਜਾਵੇ ਔਰ ਢੱਕਣ ਵੀ ਰੱਖੇ ਜਾਣ, ਪਰ ਕੋਈ ਨਹੀਂ ਸੁਣਦਾ ਜੀ। ਜਦੋਂ ਇੱਕ ਅਫਸਰ ਦੀ ਹੀ ਮਹਿਕਮਾ ਨਹੀਂ ਸੁਣ ਰਿਹਾ ਉੱਪਰ ਜਿਹੜਾ ਸੀਵਰੇਜ ਬੋਰਡ, ਮੰਡੀ ਬੋਰਡ ਦਾ, ਤਾਂ ਇਹਦੇ ਵਿੱਚ ਲੱਗਦਾ ਕੋਈ ਵੱਡਾ ਹੇਰ ਫੇਰ ਹੈਗਾ। ਇਹ ਨਿਰਪੱਖ ਕਿਸੇ ਏਜੰਸੀ ਤੋਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਜਾਂਚ ਕਰਾਈ ਜਾਵੇ।
ਪੇਮੈਂਟ ਵੀ ਵਧਾਈ ਗਈ ਸੀ ਇਹਦੀ?
ਇਹਦੀ ਹਾਂ, ਇਹਦੇ ਜੋ ਸਾਨੂੰ ਸੁਣਨ ਚ ਆਇਆ ਸੀਗਾ ਵੀ ਕੁਝ ਸਮੇਂ ਬਾਅਦ ਇਹ ਕਿਹਾ ਗਿਆ ਸੀਗਾ ਵੀ ਠੇਕੇਦਾਰ ਨੂੰ ਘਾਟਾ ਪੈ ਰਿਹਾ, ਇਹਦੀ ਪੇਮੈਂਟ ਜਿਹੜੀ ਆ ਵਧਾਈ ਜਾਵੇ, ਤੇ ਉਹਦੇ ਲਈ ਥੋੜ੍ਹਾ ਚਿਰ ਕੰਮ ਰੁਕਿਆ ਵੀ ਰਿਹਾ ਸੀਗਾ। ਹਾਂ, ਇਸੇ ਕਰਕੇ ਬੇਨਤੀ ਹੈ ਸਾਡੀ ਤਾਂ ਜਿਹੜਾ ਆੜ੍ਹਤੀਆਂ ਨੁਕਸਾਨ ਹੋਇਆ ਉਹ ਵੀ ਦੂਰ ਕੀਤਾ ਜਾਵੇ ਔਰ ਜਿਹੜਾ ਇਹਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਕਿਉਂਕਿ ਅੱਗੇ ਝੋਨੇ ਦਾ ਸੀਜ਼ਨ ਫਿਰ ਆ ਜਾਣਾ ਤੇ ਜਿਹੜੇ ਹਾਲਾਤ ਹੈ ਇਹ ਦਰੁਸਤ ਹੋ ਜਾਣ।
ਤੁਹਾਡਾ ਨਾਮ ਦੱਸ ਦਿਓ।
ਮੈਂ ਸ਼ਸ਼ੀ ਭਾਟੀਆ।
ਕੀ ਹੋ ਤੁਸੀਂ ਉਰੇ ਦੇ?
ਮੈਂ ਆਪਣਾ ਵਾਈਸ ਪ੍ਰੈਜ਼ੀਡੈਂਟ ਹਾਂ ਕਮੇਟੀ ਦੇ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਸੀਵਰੇਜ ਨੂੰ ਬੰਦ ਪਏ ਨੂੰ?
ਸੀਵਰੇਜ ਤੁਹਾਡੇ ਸਾਹਮਣੇ ਦਿਖ ਹੀ ਰਿਹਾ ਤੁਹਾਨੂੰ ਇੱਥੇ ਕੀ ਸਾਡੀ ਪੋਜੀਸ਼ਨ ਹੋਈ ਹੋਈ ਹੈ। ਜ਼ਿਮੀਂਦਾਰਾਂ ਦਾ ਹਾਲ ਦੇਖੋ ਕੀ ਹੋਇਆ ਹੋਇਆ, ਬੜਾ ਮਾੜਾ ਹਾਲ ਹੈ ਸੀਵਰੇਜ ਦਾ। ਅਸੀਂ ਤਾਂ ਲੱਗ ਰਿਹਾ ਸੀ ਵੀ ਨਵਾਂ ਸੀਵਰੇਜ ਪਿਆ, ਚਲੋ ਠੀਕ ਹੋ ਜਾਊਗਾ, ਵਧੀਆ ਹੋਊਗਾ। ਪਹਿਲਾਂ ਅਸੀਂ 3-4 ਸਾਲ ਮੰਡੀ ਦੇ ਇਸ ਤਰ੍ਹਾਂ ਹੀ ਕੱਟੇ ਨੇ, ਬੜੇ ਔਖੇ ਕੱਟੇ ਨੇ। ਜੋ ਨਵਾਂ ਸੀਵਰੇਜ ਪਿਆ, ਬੜੇ ਔਖੀਆਂ ਮਿੰਨਤਾਂ ਕਰਕੇ ਪ੍ਰਧਾਨ ਜੀ ਨੇ ਕਿਤੇ ਟਰਾਈਆਂ ਕਰਕੇ, ਆਲ ਦੁਆਲੋ ਕਰਕੇ ਨਵਾਂ ਸੀਵਰੇਜ ਪਿਆ। ਉਸ ਤੋਂ ਬਾਅਦ ਵੀ ਸਾਡਾ ਉਸ ਤੋਂ ਵੀ ਬੁਰਾ ਹਾਲ ਹੋ ਗਿਆ ਹੁਣ।
ਕਿਹਦੀ ਨਲਾਇਕੀ ਸਮਝਦੇ ਹੋ?
ਠੇਕੇਦਾਰ ਨੂੰ ਕਹਿ ਸਕਦੇ ਹਾਂ, ਕਿਉਂਕਿ ਬਣਾਇਆ ਤਾਂ ਠੇਕੇਦਾਰ ਨੇ ਹੈ।
ਤੁਹਾਡੇ ਵੱਲੋਂ ਕੋਈ ਕਾਰਵਾਈ ਪਾਈ ਗਈ ਹੈ?
ਸਾਡੇ ਵੱਲੋਂ ਤਾਂ ਅਸੀਂ ਬਾਰ-ਬਾਰ ਸੈਕਟਰੀ ਸਾਹਿਬ ਨੂੰ ਵੀ ਕਹਿ ਦਿੰਦੇ ਸੀ, ਸੈਕਟਰੀ ਸਾਹਿਬ ਸਾਡੇ ਨਾਲ ਦੀ ਨਾਲ ਅੱਗੇ ਉਹਨੂੰ ਕਨਵੇ ਵੀ ਕਰਦੇ ਸੀ, ਇਹ ਨਹੀਂ ਨਹੀਂ ਕਰਦੇ ਸੀਗੇ। ਪਰ ਠੇਕੇਦਾਰ ਨੇ ਹੁਣ ਪਤਾ ਨਹੀਂ ਕੀ ਕੀਤਾ, ਟੈਕਨੀਕਲ ਕੀ ਕੀਤਾ। ਇੱਕ ਵਾਰ ਪਹਿਲਾਂ ਢੱਕਣ ਟੁੱਟੇ ਸੀ, ਉਹਨਾਂ ਨੇ ਦੁਬਾਰਾ ਲਗਾ ਤੇ ਦੁਬਾਰਾ ਫਿਰ ਟੁੱਟ ਗਏ ਢੱਕਣ, ਉਹ ਵਿੱਚ ਸਾਰੀ ਮਿੱਟੀ ਜੰਮ ਰਹੀ ਹੈ, ਸਭ ਕੁਝ ਹੋ ਰਿਹਾ, ਸਮਝ ਹੀ ਨਹੀਂ ਆ ਰਿਹਾ ਕੀ ਹੋ ਰਿਹਾ।
ਟ੍ਰੀਟਮੈਂਟ ਪਲਾਂਟ ਵੀ ਲਗਾਉਣਾ ਸੀਗਾ, ਉਹ ਲੱਗਿਆ ਜਾਂ ਨਹੀਂ?
ਨਹੀਂ ਲੱਗਿਆ ਜੀ, ਬਿਲਕੁਲ ਨਹੀਂ ਲੱਗਿਆ।
ਕਿੰਨੇ ਕੁ ਕਰੋੜ ਦਾ ਪ੍ਰੋਜੈਕਟ ਸੀਗਾ ਇਹ?
ਕਰੋੜਾਂ ਦਾ ਪ੍ਰੋਜੈਕਟ ਕਹਿੰਦੇ ਨੇ ਜੀ, ਹੁਣ ਯਾਰ ਐਗਜ਼ੈਕਟ ਫਿਗਰ ਤਾਂ ਨਹੀਂ ਸਾਨੂੰ ਪਤਾ ਕਿੰਨੀ ਹੈ। ਇਹ ਕਰੋੜਾਂ ਦਾ ਪ੍ਰੋਜੈਕਟ ਹੈ, ਪਰ ਰੱਬ ਜੋ ਵੀ ਹੈ ਜੀ, ਸਾਡਾ ਜ਼ਿਮੀਂਦਾਰਾਂ ਦਾ ਬਹੁਤ ਬੁਰਾ ਹਾਲ ਹੈ।
ਤੁਹਾਡੇ ਵੱਲੋਂ ਕੋਈ ਕਾਰਵਾਈ ਪਾਈ ਜਾਊਗੀ ਠੇਕੇਦਾਰ ਦੇ ਖਿਲਾਫ?
ਸਾਡੇ ਵਾਸਤੇ ਕੌਣ ਹੁੰਦੇ ਜੀ ਕਰਨ ਵਾਲੇ? ਅਸੀਂ ਸੈਕਟਰੀ ਸਾਹਿਬ ਨੂੰ ਕਹਿ ਸਕਦੇ ਹਾਂ, ਪ੍ਰਸ਼ਾਸਨ ਨੂੰ ਕਹਿ ਸਕਦੇ ਹਾਂ, ਤੁਹਾਨੂੰ ਕਹਿ ਸਕਦੇ ਹਾਂ।
ਇਹਦਾ ਮਹਿਕਮਾ ਅੱਗੇ ਕਾਰਵਾਈ ਕਰੇ।
ਇਹ ਤਾਂ ਮਹਿਕਮੇ ਦਾ ਕੰਮ ਹੈ ਜੀ ਕਾਰਵਾਈ ਕਰਨਾ, ਅਸੀਂ ਕਿੱਥੋਂ ਕਰ ਸਕਦੇ ਹਾਂ? ਸਾਡੇ ਕੋਲ ਕੋਈ ਅਧਿਕਾਰ ਹੈ ਕਾਰਵਾਈ ਕਰਨ ਦਾ?
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜਈ ਸਾਹਿਬ ਗੱਲ ਕਰ ਰਹੇ ਲਵਪ੍ਰੀਤ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੰਡੀ ਦੇ ਵਿੱਚ ਨਾ ਪਾਣੀ ਬਹੁਤ ਵੱਡੀ ਮਾਤਰਾ ਦੇ ਵਿੱਚ ਜਮ੍ਹਾਂ ਹੋਇਆ ਹੋਇਆ, ਉਹਦੇ ਬਾਰੇ ਕੀ ਕਹੋਗੇ? ਜਿਹੜਾ ਨਵਾਂ ਸੀਵਰੇਜ ਪਿਆ ਸੀ, ਓਵਰਫਲੋ ਹੋ ਗਿਆ ਹੈ।
ਹਾਂਜੀ, ਮੈਂ ਸਰ ਮੰਡੀ ਦੇ ਵਿੱਚ ਹੀ ਹਾਂ ਇਸ ਟਾਈਮ ਵੀ।
ਅੱਛਾ ਜੀ।
ਐਕਚੁਅਲੀ ਮੰਡੀਆਂ ਦੇ ਵਿੱਚ ਜੋ ਹੁਣ ਪਾਣੀ ਦੇ ਵਿੱਚ ਨਾ ਇੱਕ ਤਾਂ ਸਾਨੂੰ ਜਾਲੀਆਂ ਟਰੇਸ ਨਹੀਂ ਹੋ ਰਹੀਆਂ ਹੈਗੀਆਂ, ਕਿਉਂਕਿ ਉਹਦੇ ਉੱਪਰ ਬੋਰੀਆਂ ਤੇ ਜਿਹੜਾ ਫੂਸ ਆ ਮੱਕੀ ਦਾ ਬਹੁਤ ਕੁਝ ਜਮ੍ਹਾਂ ਹੋਇਆ ਹੋਇਆ ਜੀ। ਕੱਲੀ ਕੱਲੀ ਜਾਲੀ ਦੇ ਉੱਪਰ ਜਾ ਕੇ ਉਹਨੂੰ ਰਿਮੂਵ ਕਰ ਰਹੇ ਹਾਂ ਤਾਂ ਪਾਣੀ ਖੋਲ੍ਹਦੇ ਹਾਂ, ਫਿਰ ਪਾਣੀ ਨਿਕਲਣ ਲੱਗ ਜਾਂਦਾ ਜੀ।
ਅੱਛਾ ਜੀ।
ਤੇ ਹਾਂਜੀ, ਇਹੀ ਸਮੱਸਿਆ ਸਾਨੂੰ ਮੂਹਰੇ ਆ ਰਹੀ ਹੈ ਜੀ। ਅਸੀਂ ਸਾਰੀ ਮੰਡੀ ਦੇ ਵਿੱਚ
ਦੇਖੋ, ਹੁਣ ਬਰਸਾਤ ਸ਼ੁਰੂ ਹੋ ਰਹੀ ਹੈ ਜੀ ਦੁਬਾਰਾ, ਇਹ ਦੁਬਾਰਾ ਤੋਂ ਫਿਰ ਏਦਾਂ ਹੀ ਹੋਏਗਾ ਜਾਂ ਕੋਈ ਇਹਦਾ ਹੱਲ ਹੈ, ਸੋਲੂਸ਼ਨ?
ਨਹੀਂ, ਦੁਬਾਰਾ ਤਾਂ ਨਹੀਂ ਹੋਊਗਾ ਜੀ। ਪ੍ਰੋਬਲਮ ਇਹ ਆ ਜੀ, ਜਿਹੜੀਆਂ ਆਪਣੀ ਮੱਕੀ ਸਾਫ਼ ਕਰਕੇ ਜਿਹੜੀ ਢੇਰੀ ਲਾ ਦਿੰਦੇ ਨੇ ਜੀ ਫੜਦੇ ਬਿਲਕੁਲ ਕਿਨਾਰੇ ਤੇ ਜਾਂ ਜਾਲੀ ਦੇ ਉੱਤੇ, ਉਹੀ ਸਮੱਸਿਆ ਦਾ ਕਾਰਨ ਬਣ ਰਹੀ ਹੈ ਜੀ ਸਾਡੇ
ਇਹਦਾ ਸੋਲੂਸ਼ਨ ਕੀ ਹੋਊਗਾ ਜੀ?
ਸੋਲਿਊਸ਼ਨ ਇਹੀ ਹੈ ਜੀ, ਉਹਦੀ ਚਕਵਾਈ ਨਾਲੋਂ ਨਾਲ ਹੋਵੇ ਜੀ ਫੂਸ ਦੀ ਅਤੇ ਉਹ ਢਲ ਕੇ ਦੁਬਾਰਾ ਜਾਲੀ ਦੇ ਉੱਪਰ ਨਾ ਆਵੇ ਜੀ।
ਠੀਕ ਹੈ ਜੀ।
ਹਾਂਜੀ, ਸਾਡਾ ਤਾਂ ਹੁਣ ਪਾਣੀ ਕੱਢਣ ਤੱਕ ਦਾ ਮਕਸਦ ਆ ਜੀ, ਉਹ ਪਾਣੀ ਸਾਡਾ ਨਿਕਲ ਰਿਹਾ ਜੀ, ਦੇਖੋ ਤਾਂ ਸਾਰਾ ਪਾਣੀ ਚੱਲ ਰਿਹਾ ਵਾ, ਥਰੂ ਆਊਟ ਲਾਈਨਾਂ ਸਾਰੀਆਂ ਚੱਲ ਰਹੀਆਂ ਨੇ, ਪਰ ਜਿੱਥੇ ਜਾਲੀ ਜਾਮ ਹੋ ਜਾਂਦੀ ਹੈ, ਉਹਦੇ ਉੱਤੇ ਫੂਸ ਜਾਂ ਕੋਈ ਬੋਰੀ ਸਿੱਟ ਦਿੰਦਾ ਜਾਂ ਕੁਛ ਲਗਾ ਦਿੰਦਾ, ਉੱਥੇ ਸਾਡੀ ਪਾਣੀ ਦੀ ਪ੍ਰੋਬਲਮ ਆ ਜਾਂਦੀ ਹੈ ਜੀ।
ਠੀਕ ਹੈ।
ਹੁਣ ਵੀ ਮੈਂ ਜਿੱਥੇ ਵੀ ਮੈਂ ਨਾਲ ਨਾਲ ਫੋਟੋਗ੍ਰਾਫੀ ਕਰ ਰਿਹਾ ਵਾਂ, ਜਿੱਥੇ ਜਿੱਥੇ ਪ੍ਰੋਬਲਮ ਆ ਰਹੀ ਆ, ਉੱਥੇ ਸੇਮ ਇਹੀ ਪ੍ਰੋਬਲਮ ਆ ਜੀ। ਬੋਰੀਆਂ ਨਿਕਲ ਰਹੀਆਂ, ਲਿਫਾਫੇ ਨਿਕਲ ਰਹੇ ਆ, ਕੋਈ ਵੀ ਢੇਰੀ ਨਿਕਲ ਰਹੀ ਆ, ਸਾਰੇ ਉਹਦੇ ਉੱਪਰ ਜਮ੍ਹਾਂ ਕਰ ਦਿੰਦੇ ਨੇ ਜੀ।
ਠੀਕ ਹੈ ਜੀ।
ਉਹ ਫਿਰ ਪਾਣੀ ਫਿਰ ਸਪੀਡ ਅਪਲੀ ਨਹੀਂ ਨਿਕਲ ਰਿਹਾ ਜੀ, ਉੱਥੇ ਫਿਰ ਪ੍ਰੋਬਲਮ ਆਉਂਦੀ ਹੈ, ਪਾਣੀ ਹੋਲਟ ਹੋ ਰਿਹਾ ਉੱਥੇ। ਨਿਕਲਣ ਦੀ ਪ੍ਰੋਬਲਮ ਆ ਰਹੀ ਹੈ, ਨਿਕਾਸੀ ਨਹੀਂ।
ਹੁਣ ਜਾਣੀ ਕਿ ਪ੍ਰੋਸੈਸ ਚੱਲ ਰਿਹਾ ਤੁਹਾਡਾ ਕੱਢਣ ਦਾ ਜੀ?
ਪ੍ਰੋਸੈਸ ਹਾਂਜੀ, ਲੱਗੇ ਹੋਏ ਆ ਜੀ, ਅਸੀਂ ਦੁਪਹਿਰ ਦੇ ਲੱਗੇ ਹੋਏ ਹਾਂ।
ਠੀਕ ਹੈ।
ਤੇ ਹਾਂਜੀ।
Thank you. Hello.
Hello, ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੈਕਟਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਰਾਜਦੀਪ ਸਿੰਘ ਲਵੇਲਾ ਗੱਲ ਕਰ ਰਿਹਾ ਜੀ ਮਾਛੀਵਾੜਾ ਸਾਹਿਬ ਤੋਂ।
ਹਾਂਜੀ।
ਅੱਛਾ ਜੀ, ਮੰਡੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਜਮ੍ਹਾਂ ਹੋਇਆ ਹੋਇਆ, ਉਹਦੇ ਬਾਰੇ ਕੀ ਕਹਿਣਾ ਸੀ?
ਮੰਡੀ 'ਚ ਭਰਾ ਇੱਕ ਤਾਂ ਬਰਸਾਤ ਜ਼ਿਆਦਾ ਹੋ ਗਈ ਅਚਾਨਕ ਤੇਜ਼ ਅੱਜ।
ਅੱਛਾ ਜੀ।
ਹਾਂ, ਤੇ ਇੱਕ ਜਿਹੜਾ ਹੈਗਾ ਕਈ ਵਾਰ ਮੱਕੀ ਦਾ ਫੂਸ ਫਾਸ ਹੁੰਦਾ, ਉਹ ਫਸ ਜਾਂਦਾ।
ਸੀਵਰੇਜ ਵੀ ਓਵਰਫਲੋ ਹੋਇਆ ਹੋਇਆ ਜੀ?
ਹਾਂ, ਸੀਵਰੇਜ ਤਾਂ ਜੀ ਭਰ ਗਿਆ ਸੀ ਜ਼ਿਆਦਾ ਪਾਣੀ ਪੈਣ ਨਾਲ ਸਾਰਾ, ਉਹ ਮੈਨੂੰ ਲੱਗਦਾ ਸਾਫ਼ ਹੋ ਗਿਆ ਸਾਰਾ ਪਾਣੀ, ਹੁਣ ਲੱਗੇ ਹੋਏ ਨੇ ਕੱਢਣ, ਜੇਈ ਸਾਹਿਬ ਖੜੇ ਨੇ ਮੌਕੇ ਤੇ।
ਠੀਕ ਹੈ ਜੀ।
ਹਾਂਜੀ।
ਇਹ ਇਨ ਫਿਊਚਰ ਆਉਣ ਵਾਲੇ ਬਰਸਾਤਾਂ ਦੇ ਵਿੱਚ ਐਦਾਂ ਹੀ ਰਹੂਗਾ ਜਾਂ ਇਹਦੀ ਕੋਈ ਸਫਾਈ ਕਰਾਈ ਵੀ ਜਾਊ, ਕਿਸ ਤਰ੍ਹਾਂ ਲੱਗ ਰਿਹਾ?
ਨਹੀਂ, ਸਫਾਈ ਕਰਾ ਰਹੇ ਨੇ ਜੀ, ਖੜੇ ਨੇ ਜੇਈ ਸਾਹਿਬ, ਹੁਣ ਲੱਗੇ ਹੋਏ ਨੇ।
ਠੀਕ ਹੈ ਜੀ, thank you, ਧੰਨਵਾਦ।
ਓਕੇ ਜੀ, ਓਕੇ ਜੀ।